ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਨਵੇਂ ਵਲੌਗ ਵਿੱਚ। ਅੱਜ ਇਹ ਚੱਲੇ ਜੀ ਸੈਦੇ ਵਾਲਾ ਗੁਰਦੁਆਰਾ ਸਾਹਿਬ ਵਿਖੇ ਦਰਸ਼ਨ ਕਰਨ ਜੀ। ਬਹੁਤ ਚਿਰ ਦੀ ਇੱਛਾ ਸੀ ਉੱਥੇ ਜਾਣ ਦੀ, ਅੱਜ ਮੌਕਾ ਮਿਲਿਆ, ਅੱਜ ਚੱਲੇ ਆ। ਧਿਆਨ ਤੇ ਆਪਣਾ ਗੱਡੀ ਨੂੰ ਚਲਾ ਰਹੇ ਨੇ।
ਦਿਖਾਵਾਂਗੇ ਜੀ, ਕਰਾਵਾਂਗੇ ਦਰਸ਼ਨ।
ਹਾਂ, ਬਹੁਤ ਨਹੀਂ, ਮੈਂ ਪਹਿਲੀ ਵਾਰ ਜਾ ਰਿਹਾ ਜੀ।
ਮੈਂ ਤਾਂ ਪਹਿਲਾਂ ਗਿਆ, ਤੂੰ ਤਾਂ ਗਿਆ ਪਹਿਲਾਂ ਹੋਏ?
ਸਾਰੇ ਤਿਆਰ ਨੇ, ਕਿਰਨ ਉਹਦੀ ਮਾਤਾ, ਗਗਨ, ਸਾਰੇ ਬੈਠੇ ਆ ਪਿੱਛੇ ਬੱਚੇ ਸਾਰੇ। ਤੁਹਾਨੂੰ ਦਰਸ਼ਨ ਕਰਾਵਾਂਗੇ। ਇੱਛਾ ਤਾਂ ਬਹੁਤ ਚਿਰ ਦੀ ਸੀ, ਥੋੜ੍ਹਾ ਕੰਮਾਂ ਕਾਰਾਂ ਟਾਈਮ ਨਹੀਂ ਲੱਗਦਾ। ਅੱਜ ਟਾਈਮ ਲੱਗਿਆ ਜਾਣ ਦਾ, ਅੱਜ ਚੱਲੇ ਆ, ਕਰਾਂਗੇ ਦਰਸ਼ਨ ਤੇ ਨਾਲ ਤੁਹਾਨੂੰ ਵੀ ਦਰਸ਼ਨ ਕਰਾਵਾਂਗੇ, ਸਾਰਾ ਗੁਰੂ ਘਰ ਦਿਖਾਵਾਂਗੇ। ਬਣੇ ਰਹੋ
ਪਹੁੰਚ ਚੁੱਕੇ ਆ ਫਲੇੜੇ, ਦਿਖਾ ਦਿਆਂਗਾ।
ਹੁਣ ਅਸੀਂ ਫਲੇੜੇ ਪਹੁੰਚ ਚੁੱਕੇ ਹਾਂ ਜੀ। ਰਸਤਾ ਦੇਖੋ ਜੀ, ਮੰਡੀ 'ਚ ਕਣਕ ਵਾਹਵਾ ਆ ਚੁੱਕੀ ਹੈ, ਬਾਹਰ ਦੀ ਗੱਲ ਹੈ। ਦੇਖੋ, ਵਾਹਵਾ ਢੇਰੀਆਂ ਆ ਗਈਆਂ ਜੀ। ਡਸਕਾ ਪਿੰਡ। ਚੜਾਈ ਮਤਲਬ ਚੱਲ ਪਈ ਵਾਹਵਾ। ਮੀਂਹ ਕਰਕੇ ਥੋੜ੍ਹਾ ਲੇਟ ਹੈ, ਨਹੀਂ ਤਾਂ ਹੋਰ ਵੱਧ ਜਾਣਾ ਕੰਮ। ਦੇਖੋ ਜੀ, ਕਣਕ ਵਾਹਵਾ ਆ ਰਹੀ ਆ। ਲਓ ਜੀ, ਆ ਗਏ, ਪਹੁੰਚ ਚੁੱਕੇ ਆ। ਹੁਣ ਆਪਾਂ ਜਾਵਾਂਗੇ ਦਾਤੇਵਾਸ ਬੁਢਲਾਡੇ ਨੂੰ। ਸੜਕਾਂ ਵੈਸੇ ਪਿੰਡਾਂ 'ਚ ਬਹੁਤ ਤਾਂ ਕਰਕੇ ਭਾਈ।
ਆਪਣੇ ਹੀ ਬਣੀਆਂ ਯਾਰ, ਇਹਦੇ ਕਿੱਥੇ ਬਣਨੀਆਂ, ਇਹਦਾ ਬਹੁਤ ਵਾਲੇ ਪਿੱਛੇ ਆ ਵਿਚਾਰਾ।
ਹੋਰ ਕਿਤੇ ਵੀ ਬੁਰਾ ਹਾਲ ਸੜਕਾਂ ਦੇ, ਸਾਰੇ ਪਿੰਡ ਸਾਡੇ ਦਾ ਉਹਦੀ ਬੁਰਾ ਹਾਲ ਆ। ਇੱਧਰ ਥੋੜ੍ਹਾ ਹੋਰ ਜ਼ਿਆਦਾ ਬੁਰਾ ਹਾਲ ਆ। ਰੰਗੜਿਆਲ ਪਹੁੰਚ ਚੁੱਕੇ ਆਪਾਂ।
ਨਾਲੇ ਇਹ ਚੀਜ਼ਾਂ ਇੱਧਰ ਦੀਆਂ ਤਾਂ ਹੈਗੀਆਂ ਵੀ ਆ ਓਏ।
ਹੋਰ ਆ ਮੱਝਾਂ ਦੇਖੋ ਜਿਵੇਂ ਟੋਬੇ 'ਚ ਨਵਾਉਂਦੇ ਨੇ, ਸਾਡੇ ਤਾਂ ਇਹ ਖਤਮ ਹੀ ਹੋ ਗਏ ਟੋਬੇ ਟੋਬੇ। ਵਧੀਆ ਵੈਸੇ ਅੱਗੇ ਪਸ਼ੂ ਬਾਹਰ ਅੰਦਰ ਜਾਂਦੇ ਹੁੰਦੇ ਸੀ ਨਾ, ਹੁਣ ਤਾਂ ਇਹ ਬਸ ਤੁਹਾਨੂੰ ਪਤਾ ਹੀ ਆਪਣਾ। ਸਾਡੇ ਪਿੰਡ ਜਿਵੇਂ ਤਿੰਨ ਚਾਰ ਟੋਬੇ ਨੇ, ਖਤਮ ਹੀ ਹੋ ਗਏ, ਬਸ ਟੋਬੇ ਹੀ ਰਹੇ ਇਕੱਲੇ, ਬਾਰਿਸ਼ਾਂ ਦਾ ਪਾਣੀ ਪੈਂਦਾ ਉਹਨਾਂ 'ਚ। ਪਸ਼ੂ ਤਾਂ ਹੁਣ ਬਸ ਘਰੇ ਕਿੱਥੇ ਬੰਨੇ ਨੇ, ਉੱਥੇ ਬੰਨੇ ਪਏ ਨੇ ਵਿਚਾਰੇ। ਅੱਗੇ ਹੁੰਦਾ ਸੀ ਪਸ਼ੂ ਬਾਹਰ ਲੈ ਕੇ ਜਾਂਦੇ ਹੁੰਦੇ ਸੀ, ਛੱਪੜਾਂ 'ਤੇ ਨਹਾਉਂਦੇ ਪਸ਼ੂ, ਫਿਰਦੇ ਫਿਰਦੇ ਸੈੱਟ ਰਹਿੰਦੇ। ਹੁਣ ਤਾਂ ਜਿੱਥੇ ਇੱਕ ਥਾਂ ਬੰਨੇ ਪਏ ਨੇ, ਬੰਨੇ ਪਏ ਨੇ ਵਿਚਾਰੇ। ਤੋਰਾ ਫੇਰਾ ਬੰਦ ਹੋ ਚੁੱਕਿਆ ਜਿਵੇਂ ਬਿਲਕੁਲ। ਸੈਦੇਵਾਸ, ਦਾਤੇਵਾਸ, ਫਲਾਣਾ, ਰੱਲੀ। ਲਓ ਜੀ, ਆਹ ਸੜਕ ਲੱਗਦਾ ਜੀ ਵਧੀਆ ਆ ਗਈ ਹੁੰਦੀ ਹੈ ਜਾਂ ਥੋੜ੍ਹੀ ਜਿਹੀ। ਐਂ ਮੁੜਨਾ
ਅਜੇ ਆਈ ਹੈ ਇੱਧਰ।
ਹੈ।
ਇੱਧਰ ਨਹੀਂ, ਇੱਧਰ ਬਣੀ।
ਉਹ ਬਣੀ ਵੀ ਹੈ, ਜਿੱਧਰ ਅਸੀਂ ਜਾਣਾ ਭਾਈ, ਇੱਧਰ ਦਾ ਉਹੀ ਹਾਲ ਹੈ। ਚਲੋ, ਕੀ ਕਰ ਸਕਦੇ ਆ ਨਾ, ਸਿਸਟਮ ਹੀ ਇੱਦਾਂ ਦੇ ਹੁੰਦੇ ਨੇ ਆਪਣੇ ਕੋਲ, ਸਰਕਾਰਾਂ ਦੇ ਸਿਸਟਮ ਵੀ ਇਹੋ ਜਿਹੇ ਨੇ। ਪਿੰਡਾਂ 'ਚ ਤਾਂ ਵਿਕਾਸ ਬਹੁਤ ਔਖਾ ਹੀ ਹੁੰਦਾ। ਚਲੋ, ਹੌਲੀ ਹੌਲੀ ਹੋਈ ਜਾਊਗਾ।
ਹਰੀ ਨੂੰ ਵੀ ਦੱਸਿਆ ਨਹੀਂ ਹੋਏ।
ਲਓ ਜੀ, ਬੁਢਲਾਡਾ ਰੋਡ ਦੇ ਉੱਤੇ ਚੜ੍ਹ ਚੁੱਕੇ ਹਾਂ ਆਪਾਂ। ਸਾਡਾ ਰੋਡ ਆ ਗਿਆ ਜੀ ਦੁਗਰਾ ਸਿੰਘ ਸੜਕਾਂ ਤੋਂ ਬਾਅਦ
ਆਪਾਂ ਕਲਾਣੇ ਸੜਕ ਦੇਖਦੀ, ਕਲਾਣਾ ਲਿਖਿਆ ਵਾ, ਮੈਂ ਕਿਹਾ ਦਿਖਾ ਦੇ।
ਫੁੱਲ ਵਾਲਾ ਰੋਡ
ਵਾਹ, ਆ ਗਿਆ। ਇੱਧਰ ਮੁੜ ਗਏ ਉਹ।
ਪਹੁੰਚ ਕਲਾਣੇ ਨੂੰ।
ਹਾਂ,
ਕਲਾਣਾ ਰੋਡ ਲੱਭਦੇ ਜੀ, ਇੱਧਰ ਦੀ ਅਸੀਂ ਘੱਟ ਆਏ ਹਾਂ ਥੋੜ੍ਹਾ ਜਿਹਾ।
ਆਹੀ ਨਹੀਂ ਨਾ ਨਾ ਆਉਣੇ ਜੀ, ਆਉਣੇ ਜੀ।
ਆਹੀ ਉਹ ਆ ਗਿਆ ਅੱਗੇ, ਉਹ ਲਿਖਿਆ ਹੋਇਆ ਕਲਾਣਾ, ਆਹੀ ਹੈ।
ਹਾਂ ਹਾਂ ਹਾਂ, ਨਹੀਂ ਹਾਂ ਸੀ ਆ
ਲਓ ਜੀ, ਹੁਣ ਕਲਾਣਾ ਦੀ ਸੜਕ ਅਸੀਂ ਮੁੜ ਚੱਲੇ ਹਾਂ। ਸਿੰਘ ਰੋਡ ਫਿਰ ਚੱਲੂ, ਵੱਡਾ ਰੋਡ।
ਸਿੰਗਲ ਆ ਉਧਰ ਟ੍ਰੈਫਿਕ ਘੱਟ।
ਅੱਛਾ, ਇਹ ਕਿਹੜਾ ਪਿੰਡ ਹੈ? ਬੁਢਲਾਡਾ ਹੀ ਹੈ ਤਾਂ ਦਾਤੇਵਾਸ ਹੈ।
ਇਹ ਦਾਤੇ ਵਾਸਾ ਬਾਈ।
ਦਾਤੇਵਾਸ ਪਿੰਡ ਪਹੁੰਚ ਚੁੱਕੇ ਹਾਂ ਜੀ। ਇਹ ਸਕੂਲ ਹੈ, ਸਰਕਾਰੀ ਸੈਕੰਡਰੀ ਸਕੂਲ ਪਿੰਡ ਦਾਤੇਵਾਸ। ਬਣੇ ਰਹੋ ਜੀ, ਅੱਗੇ ਦਿਖਾਵਾਂਗੇ ਤੁਹਾਨੂੰ।
ਇਹ ਬਈ ਬੋਲੇ ਸੋਨਿਹਾਲ।
ਚਲੋ ਜੀ, ਲਓ ਜੀ, ਆਪਾਂ ਪਹੁੰਚ ਗਏ ਕਲਾਣਾ। ਅੱਗੇ ਆਪਾਂ ਜਾ ਰਹੇ ਹਾਂ ਸੈਦੇਵਾਲ ਸਾਹਿਬ।
ਚਲੋ ਹਾਂ,
ਇਹ ਕਲਾਣਾ ਮਾਤਾ ਦਾ ਮੰਦਿਰ ਹੈ ਜੀ। ਕਲਾਣੇ ਮੱਥਾ ਟੇਕ ਕੇ ਆਪਾਂ ਨੇ ਸਾਰਾ ਬਲੌਗ ਆਪਾਂ ਜੀ ਪਹਿਲਾਂ ਪਾ ਚੁੱਕੇ ਹਾਂ।
ਆਇਆ ਉਰੇ ਆਇਆ ਪੁੱਤ, ਅੱਗੇ ਆਇਆ।
ਦੇਖੋ, ਆਪਾਂ ਚੱਲੇ ਹਾਂ ਸੈਦੇਵਾਲ ਸਾਹਿਬ, ਬਣੇ ਰਹੋ ਨਾਲ ਦੇਖਿਓ।
ਉਰੇ ਬਿਠਾ ਦੇ, ਬਿਠਾ ਦੇ ਉਹਨੂੰ ਮੈਂ ਨਹੀਂ ਹਾਂ ਜੀ, ਤੱਪੂਗਾ ਜੀ।
ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਸੈਦੇਵਾਲ ਸਾਹਿਬ ਵਿਖੇ। ਸੰਗਤ ਬਹੁਤ ਪਹੁੰਚੀ ਹੋਈ ਆ। ਅੱਗੇ ਸਾਰੇ ਦਰਸ਼ਨ ਕਰਾਵਾਂਗੇ ਆਪਾਂ ਤੁਹਾਨੂੰ ਗੁਰੂ ਘਰ ਦੇ, ਬਣੇ ਰਹੋ ਆਪਣੇ ਨਾਲ।
ਇੱਧਰ ਤੱਪੂ ਮੰਮੀ ਮਾਂ ਜੀ ਸਾਹਮਣੇ ਲਾਉਣ ਦੇ ਤੱਪੂਗੀ ਨਹੀਂ ਇਹ। ਉਹ ਕਹਾਂ ਜੀ ਦੇਖ ਲੈਣੇ ਆ।
ਸੰਗਤ ਬਹੁਤ ਪਹੁੰਚੀ ਹੋਈ ਹੈ ਜੀ, ਦੇਖੋ।
ਕੋਈ ਬਾਜ਼ਾਰ
ਜਵਾਕਾਂ ਚੱਪਲਾਂ ਅੰਦਰ ਕਢਾਉਣੀ, ਗਲਤੀ ਕਰ ਗਏ ਆਪਾਂ। ਜਵਾਕਾਂ ਚੱਪਲਾਂ ਅੰਦਰ ਕਢਾ ਲੈਂਦੇ ਘਰ ਆਪਣੇ। ਪਹੁੰਚ ਚੁੱਕੇ ਹਾਂ ਜੀ ਆਪਾਂ ਗੁਰਦੁਆਰਾ ਸਾਹਿਬ, ਹੁਣ ਕਰਾਂਗੇ ਅੰਦਰ ਐਂਟਰੀ।
ਭਲੇ ਗੁਣ ਤੇਰੀ ਤੇਰੀ ਉਪਮਾ ਤਨ ਬਿਨ ਆਵੇ। ਗੁਰੂ ਰਾਮ ਅਮਰਦਾਸ ਜੀ ਦਾ ਆ ਜਾਓ।
ਲਓ ਜੀ, ਮੇਨ ਗੇਟ ਆ ਗਿਆ ਜੀ ਗੁਰਦੁਆਰਾ ਸਾਹਿਬ ਦਾ, ਗੁਰਦੁਆਰਾ ਪੰਜ ਸਾਹਿਬ ਸੱਚੀ ਮੰਜੀ ਸੈਦੇਵਾਲ। ਦੇਖੋ ਜੀ, ਇਹ ਦਰਬਾਰ ਸਾਹਿਬ ਤਿਆਰ ਹੋਣਾ ਜੀ, ਨਕਸ਼ਾ ਹੈ।
ਅੱਗੇ ਸਾਹਮਣੇ ਦੇਖ ਰਹੇ ਹੋ ਦਰਬਾਰ ਸਾਹਿਬ ਤਿਆਰ ਹੋ ਰਿਹਾ ਜੀ। ਇਹ ਨਕਸ਼ਾ ਜਿਹੜਾ ਬਹੁਤ ਸੁੰਦਰ ਗੁਰਦੁਆਰਾ ਸਾਹਿਬ ਬਣਨਾ। ਇਹ ਨਕਸ਼ਾ ਜੀ ਸਾਰਾ ਗੁਰਦੁਆਰਾ ਸਾਹਿਬ ਦਾ। ਇਹ ਜੀ ਪਵਿੱਤਰ ਸਰੋਵਰ ਸਾਹਿਬ, ਇਸ਼ਨਾਨ ਕਰਨ ਨਾਲ ਸਾਰੇ ਦੁੱਖ ਰੋਗ ਜਿਹੜੇ ਕੱਟੇ ਜਾਂਦੇ ਨੇ ਵਾਹਿਗੁਰੂ ਦੀ ਕਿਰਪਾ ਨਾਲ। ਗੁਰੂ ਅਮਰਦਾਸ ਜੀ ਮਹਾਰਾਜ ਛੋਹ ਪ੍ਰਾਪਤ ਗੁਰਦੁਆਰਾ ਸਾਹਿਬ ਸੈਦੇਵਾਲ ਸਾਹਿਬ, ਇਹ ਹੈ ਪਵਿੱਤਰ ਸਰੋਵਰ ਜੀ। ਲਓ ਜੀ, ਸਰੋਵਰ 'ਚ ਇਸ਼ਨਾਨ ਕਰ ਲਿਆ, ਬਹੁਤ ਆਨੰਦ ਆਇਆ।
ਹੁਣ ਆਪਾਂ ਕਰਾਂਗੇ ਦਰਸ਼ਨ ਜੀ ਗੁਰਦੁਆਰਾ ਸਾਹਿਬ ਦੇ, ਮੱਥਾ ਟੇਕਾਂਗੇ ਬਾਬੇ ਦੇ ਤੇ
ਹੁਣ ਕਰਾਂਗੇ ਦਰਸ਼ਨ, ਮੱਥਾ ਟੇਕਾਂਗੇ ਜੀ ਜਾ ਕੇ ਅੰਦਰ। ਬਣੇ ਰਹੋ, ਸਾਰਾ ਦਿਖਾਵਾਂਗੇ ਤੁਹਾਨੂੰ। ਆਨੰਦ ਆ ਗਿਆ ਦਰਸ਼ਨ ਆਪਣਾ ਇਸ਼ਨਾਨ ਕਰਕੇ ਜੀ, ਠੰਡਾ ਠਾਰ ਹੋ ਗਿਆ ਸਰੀਰ। ਅੱਗੇ ਆਪਾਂ ਤੁਹਾਨੂੰ ਦਿਖਾਵਾਂਗੇ ਦਰਬਾਰ ਸਾਹਿਬ, ਬਣੇ ਰਹੋ।
ਦਰਬਾਰ ਸਾਹਿਬ, ਉਸ ਤੋਂ ਬਾਅਦ ਛਕਾਂਗੇ ਆਪਾਂ ਲੰਗਰ।
ਹਾਂਜੀ।
ਪੰਥਕ ਅਕਾਲੀ ਬੁੱਢਾ ਦਲ 96 ਕਰੋੜੀ ਚੱਲਦਾ ਵਹੀਰ ਪੰਜਵਾਂ ਤਖਤ ਸ਼ਹੀਦ ਬਾਬਾ ਹਨੂੰਮਾਨ ਸਿੰਘ ਜੀ ਅੰਗਰੇਜ਼ਾਂ ਵਿਰੋਧੀ ਪਹਿਲੇ ਸੰਘਰਸ਼ੀ ਹੋਏ ਨੇ ਜੀ ਇਹ। ਉਸ ਤੋਂ ਬਾਅਦ ਤੁਸੀਂ ਜਾਣਦੇ ਹੋ ਜੀ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ। ਉਸ ਤੋਂ ਬਾਅਦ ਆਪਣੇ ਸੰਤ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਬਾਬਾ ਬਾਜ ਸਿੰਘ ਗੜੀ ਗੁਲਾਬ ਗੁਰਦਾਸ ਨੰਗਲ, ਗੜੀ ਗੁਰਦਾਸ ਵਾਲੇ ਨਵਾਬ ਕਪੂਰ ਸਿੰਘ। ਭਾਈ ਤੁਸੀਂ ਪਹਿਲਾਂ ਵੀ ਆਏ ਸੀ ਉਰੇ?
ਮੈਂ ਤਾਂ ਬਾਈ ਕਈ ਵਾਰੀ ਆ ਗਈ।
ਅੱਛਾ।
ਹਾਂ, ਪੰਜ ਚੌਂਕੀਆਂ ਲਾ ਗਈ। ਮੈਂ ਪਹਿਲਾਂ ਆਪਣੇ ਭਰਾ ਨੂੰ ਲੈ ਕੇ ਗਈ ਸੀਗੀ।
ਹਾਂ।
ਉਹ ਜਮਾ ਠੀਕ ਹੈ।
ਅੱਛਾ, ਆਉਂਦੀ ਰਹਿੰਦੀ ਹੈ ਜੀ ਉਰੇ ਹੀ ਲੈ ਕੇ ਆਈਏ ਸਾਨੂੰ। ਆਵਾਂਗੇ ਦਰਬਾਰ ਸਾਹਿਬ ਦੇ ਦਰਸ਼ਨ। ਦੇਖੋ ਜੀ, ਮਨ ਤਨ ਹੋਏ ਅਰੋਗਾ, ਸਕੂਨ ਮਿਲਦਾ ਜੀ ਰੂਹ ਨੂੰ, ਮਨ ਤਨ ਸ਼ੁਕਰਾਨਾ ਵਾਹਿਗੁਰੂ ਸਾਹਿਬ ਕੋਲੇ। ਆਪਾਂ ਜਦੋਂ ਵੀ ਆਈਏ ਤਾਂ ਸੱਚੇ ਪਾਤਸ਼ਾਹ ਦਾ ਸ਼ੁਕਰਾਨਾ ਹੈ ਨਾ, ਸ਼ੁਕਰਾਨਾ ਕਰਨ ਵਾਸਤੇ ਆਉਣਾ ਚਾਹੀਦਾ ਆਪਾਂ ਨੂੰ। ਮਹਾਰਾਜ ਨੇ ਬਹੁਤ ਕੁਛ ਦਿੱਤਾ। ਭਲੇ ਅਮਰਦਾਸ ਗੁਣ ਤੇਰੀ ਤੇਰੀ ਉਪਮਾ ਬਣ ਆਵੇ। ਕਰੋ ਜੀ ਦਰਸ਼ਨ ਸੈਦੇਵਾਲਾ ਸਾਹਿਬ ਗੁਰਦੁਆਰਾ।
ਕਹਿੰਦਾ ਜੋ ਮੰਗੈ ਠਾਕੁਰ ਆਪਣੇ ਸੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਸੇ ਬੋਲੇ ਈਹਾ ਊਹਾ ਸੱਚ ਹੋਵੈ। ਆਪਾਂ ਪਵਿੱਤਰ ਜੋੜਾ ਸਾਹਿਬ ਦੇ ਦਰਸ਼ਨ ਕਰਵਾਵਾਂਗੇ ਜੀ। ਬਖਸ਼ਿਆ ਜੋੜਾ ਸਾਹਿਬ ਬਾਬਾ ਅਮਰਦਾਸ ਜੀ ਦਾ। ਸੱਚੇ ਪਾਤਸ਼ਾਹ।
ਹਾਂਜੀ, ਉਹ ਸਾਨੂੰ ਦੱਸਦਾ ਸੀ, ਪੜ੍ਹ ਲੈਣੇ ਸਾਨੂੰ ਦਿਓ, ਪੜ੍ਹ ਲਾਂਗੇ, ਸਾਨੂੰ ਫੜਾ ਦਾਂਗੇ।
ਜੈ ਹੈ ਜੀ ਗੁਰੂ ਅਮਰਦਾਸ।
ਉਹ ਲਿਆਵਾਂਗੇ ਜੀ। ਬਸ ਠੀਕ ਹੈ ਜੀ, ਲਿਆਵਾਂਗੇ।
ਕਰੋ ਜੀ ਦਰਸ਼ਨ ਜੋੜਾ ਸਾਹਿਬ। ਜੋੜਾ ਸਾਹਿਬ ਦੇ ਦਰਸ਼ਨ ਕਰੋ। ਪਵਿੱਤਰ ਜੋੜਾ ਸਾਹਿਬ ਤੇ ਬਾਬਾ ਜੀ ਦਰਸ਼ਨ ਉਸ ਤੋਂ ਬਾਅਦ ਲਿਆ ਜੀ ਆਪਾਂ ਗੁਰੂ ਸਾਹਿਬ ਦਾ ਪ੍ਰਵਾਸ। ਪੂਰਾ ਪ੍ਰਭ ਅਰਾਧਿਆ ਪੂਰੇ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ।
ਵਾਹਿਗੁਰੂ।
ਪ੍ਰਸ਼ਾਦ ਲਿਆ ਜੀ ਬਾਬਾ ਜੀ ਤੋਂ। ਉਸ ਤੋਂ ਬਾਅਦ ਸੰਗਤਾਂ ਨੇ ਜਦੋਂ ਛਕਿਆ ਸਾਰੀ ਸੰਗਤ ਨੂੰ ਨਮਕੀਨ ਚੌਲ ਨਾਲ ਕਰੋ ਜੀ ਦਰਸ਼ਨ। ਗੁਰੂ ਘਰ ਵਿੱਚ ਸਿਰ ਢੱਕ ਕੇ ਰੱਖੋ ਜੀ, ਕਹਿੰਦਾ ਇਹ ਪਵਿੱਤਰ ਮਰਿਆਦਾ ਗੁਰੂ ਘਰ ਇੱਥੇ ਪਹੁੰਚੇ ਹੋਏ ਤੇ ਹੁਣ ਆਪਾਂ ਚੱਲੇ ਹਾਂ ਜੀ ਲੰਗਰ ਸਾਹਿਬ ਚ ਅਮਰਦਾਸ।
ਕੀ ਕਹਿੰਦਾ ਮੁੰਡਾ?
ਹਾਂ ਹਾਂ ਹਾਂ, ਹੋਰ ਸਾਰੀ ਐ ਓਏ ਰਵੀ, ਕੇਬਲ ਫਿਰ ਤਾਂ ਕੇਬਲ ਫੋਟੋ ਚ ਆ ਗਿਆ, ਕੇਬਲ ਮੂਵੀ ਚ ਆ ਗਿਆ, ਕੇਬਲ ਕੇਬਲ ਆਪਣੇ ਮੁੰਡਾ।
ਹੈ ਜੀ, ਹਾਂਜੀ।
ਲੰਗਰ ਹਾਲ ਚ ਪਹੁੰਚ ਚੁੱਕਿਆ ਜੀ ਆਪਾਂ। ਦੇਖੋ ਜੀ ਗੁਰੂ ਘਰ ਦਾ ਕਹਾਂਗੇ ਆਪਾਂ ਚੱਲਦਾ ਪਾਣੀ।
ਲੰਗਰ ਛਕ ਲਿਆ ਜੀ ਆਪਾਂ ਨੇ। ਚਮਚਾ ਉਹ ਲੈ ਫੜ ਲਾ, ਫੜ ਚੱਲ। ਬਖਸ਼ੀ ਗੁਰੂ ਮੇਰੇ ਸੇਵਾ ਤੇ ਰਵੀ ਉਰੇ ਆ ਜਾ ਇੱਧਰ, ਇੱਥੇ ਬਹਿ ਜਾ। ਲੰਗਰ ਛਕ ਲਿਆ ਜੀ, ਪਾਣੀ ਬਾਬੇ ਦੇ ਕਰ ਲਏ ਦਰਸ਼ਨ, ਇਸ਼ਨਾਨ। ਇਹਨਾਂ ਗੁਰੂ ਘਰ ਵਿੱਚ ਭਾਈ ਮਨ ਨੂੰ ਸਕੂਨ ਮਿਲ ਜਾਂਦਾ ਜਦੋਂ ਆਪਾਂ ਆਉਂਦੇ ਹਾਂ। ਇੱਥੇ ਬਹੁਤ ਸੇਵਾ ਤਨ ਮਨ ਨਾਲ ਕਰਦਾ ਅਗਲਾ ਸਾਰੇ ਹੀ ਹਨਾ। ਜ਼ਿਆਦਾ ਚੱਲ ਰਿਹਾ ਜੀ ਲੰਗਰ ਚਾਹ ਛਕੀ। ਪਾ ਲੈ ਬਸ ਬਸ। ਲੈ ਲਈ ਤੈਂ? ਤੂੰ ਪੀਣਾ ਨਹੀਂ? ਠੀਕ ਹੈ।
ਲੈ ਮੈਂ ਪਾ ਕੇ ਲਿਆ, ਤੂੰ ਆ ਫੜ।
ਲੰਗਰ ਲੰਗਰ ਛਕ ਲਈ ਹਾਂਜੀ।
ਹਾਂਜੀ,
ਹਾਂਜੀ, ਸਰਕਾਰ ਸਾਹਿਬ ਨਾ
ਪਹੁੰਚੇ ਸੀ ਆਪਾਂ ਗੁਰਦੁਆਰਾ ਸੈਦਿਆਣਾ ਸਾਹਿਬ। ਬਹੁਤ ਮਨ ਨੂੰ ਸਕੂਨ ਮਿਲਿਆ ਜੀ ਇੱਥੇ ਆ ਕੇ, ਹਨਾ। ਪਹਿਲਾਂ ਇਸ਼ਨਾਨ ਕੀਤਾ, ਹਾਂ, ਤੇ ਫਿਰ ਭਾਈ ਅਸੀਂ ਮੱਥਾ ਟੇਕਿਆ ਤੇ ਫਿਰ ਲੰਗਰ ਛਕਿਆ ਜੀ।
ਬਹੁਤ ਸੋਹਣਾ ਪ੍ਰਬੰਧ ਸੀਗਾ ਜੀ। ਹਾਂਜੀ, ਬਹੁਤ ਵਧੀਆ ਹੋਇਆ। ਮੱਥਾ ਟੇਕਿਆ, ਲੰਗਰ ਛਕਿਆ,
ਬਹੁਤ ਆਨੰਦ ਆਇਆ, ਪਰਮਾਤਮਾ ਨੇ ਸੁੱਖ ਰੱਖਿਆ, ਫਿਰ ਆਉਂਦੇ ਜਾਂਦੇ ਰਹੀਏ, ਹਨਾ।
ਉਹ ਸਾਰੇ ਦਰਸ਼ਨ ਕੀਤੇ ਜੀ।
ਹਾਂ
ਤੇ ਤੁਸੀਂ ਵੀ ਦਰਸ਼ਨ ਜ਼ਰੂਰ ਕਰਿਓ, ਆਪਣਾ ਬਲੌਗ ਦੇਖਿਓ ਸਾਰਾ, ਤੇ ਬਲੌਗ ਕਿਵੇਂ ਲੱਗਿਆ ਉਹ ਵੀ ਦੱਸਿਆ ਕਰੋ ਕਮੈਂਟ ਕਰਕੇ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ।
ਹਾਂ,
ਇੱਦਾਂ ਦੇ ਆਪਣੇ ਨਵੇਂ ਨਵੇਂ ਬਲੌਗ ਦੇਖਣ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ ਹੈ ਜੀ, ਮਿਲਾਂਗੇ ਦੁਬਾਰਾ ਅਗਲੇ ਬਲੌਗ।
ਸਾਰੇ ਹੀ ਦੋਸਤਾਂ ਨੂੰ ਧੰਨਵਾਦ।
ਸ਼ੁਕਰੀਆ।